ਇੱਕ ਦਿਨ ਕੀ ਹੋਇਆ, ਸ਼੍ਰੀ ਕ੍ਰਿਸ਼ਨ ਜੀ ਦੇ ਕੋਲ ਪਾਂਡਵ ਚੱਲ ਕੇ ਆਏ। ਉਹਨਾਂ ਨੇ ਇੱਕ ਅਜੀਬ ਤਰੀਕੇ ਦਾ ਸਵਾਲ ਪੁੱਛਿਆ ਸੀ। ਕਹਿਣ ਲੱਗੇ, ਮਹਾਰਾਜ ਜੀ, ਅੱਜ ਅਸੀਂ ਨਵੇਂ ਹੀ ਪੰਜ ਤਰ੍ਹਾਂ ਦੇ ਕੌਤਕ ਦੇਖ ਕੇ ਆਏ ਹਾਂ। ਅਸੀਂ ਇੱਕ ਹੰਸ ਵੇਖਿਆ ਜਿਹਦੇ ਪਰਾਂ ਤੇ ਚਾਰ ਵੇਦ ਲਿਖੇ ਹੋਏ ਸੀ। ਹੰਸ ਤਾਂ ਅਸੀਂ ਪਹਿਲਾਂ ਵੀ ਬੜੇ ਦੇਖੇ ਨੇ, ਪਰ ਐਸਾ ਹੰਸ ਜਿਹਦੇ ਖੰਭਾਂ ਤੇ ਚਾਰ ਵੇਦ ਲਿਖੇ ਹੋਏ ਸੀਗੇ, ਪਰ ਉਹ ਚੂੰਡ ਰਿਹਾ ਸੀ ਕਰੰਗਾਂ ਨੂੰ। ਆਮ ਕਰਕੇ ਹੰਸ ਦਾ ਜਿਹੜਾ ਭੋਜਨ ਹੁੰਦਾ ਉਹ ਮੋਤੀ ਹੁੰਦੇ ਆ, ਪਰ ਉਹ ਤਾਂ ਕਰੰਗ ਖਾ ਰਿਹਾ ਸੀਗਾ। ਤੇ ਦੂਜੇ ਨੇ ਆਖਿਆ, ਸ਼੍ਰੀ ਕ੍ਰਿਸ਼ਨ ਜੀ, ਮੈਂ ਵੀ ਇੱਕ ਕੌਤਕ ਦੇਖਿਆ, ਇੱਕ ਗਾਂ ਦੇਖੀ ਆ ਜਿਹੜੀ ਕਿ ਆਪਣੀ ਵੱਛੀ ਨੂੰ ਹੀ ਚੁੰਘਦੀ ਹੋਈ ਨਜ਼ਰ ਆਈ ਆ ਮੈਨੂੰ। ਤੀਜੇ ਨੇ ਵੇਖਿਆ ਸੀ ਇੱਕ ਖੂਹ ਦਾ ਪਾਣੀ ਦੂਜੇ ਖੂਹ ਨੂੰ ਛੱਡ ਕੇ ਜਾ ਕੇ ਤੀਜੇ 'ਚ ਪੈ ਰਿਹਾ। ਤੇ ਚੌਥੇ ਨੇ ਕੀ ਕਿਹਾ, ਕਹਿਣ ਲੱਗੇ ਜੀ, ਇੱਕ ਹਾਥੀ ਵੇਖਿਆ ਮੈਂ ਜਿਹਦੇ ਦੋ ਸੁੰਡ ਸੀ ਤੇ ਦੋ ਮੂੰਹ ਸੀਗੇ। ਇੱਕ ਮੂੰਹ ਦੇ ਨਾਲ ਉਹ ਘਾਹ ਤੇ ਦੂਜੇ ਮੂੰਹ ਦੇ ਨਾਲ ਉਹ ਮਾਸ ਖਾ ਰਿਹਾ ਸੀ। ਪੰਜਵੇਂ ਨੇ ਆਖਿਆ, ਮੈਂ ਇੱਕ ਬਹੁਤ ਭਾਰੀ ਪਹਾੜ ਰਿੜ੍ਹਿਆ ਆਉਂਦਾ ਵੇਖਿਆ ਜਿਹੜਾ ਬਹੁਤ ਵੱਡੇ ਵੱਡੇ ਦਰਖਤਾਂ ਨੂੰ ਤਾਂ ਲਤੜਦਾ ਆ ਰਿਹਾ ਸੀ, ਤੋੜਦਾ ਆ ਰਿਹਾ ਸੀ, ਪਰ ਇੱਕ ਕੱਖ ਦੇ ਆਸਰੇ ਆ ਕੇ ਰੁਕ ਗਿਆ, ਉਹਨੂੰ ਉਹ ਤੋੜ ਹੀ ਨਹੀਂ ਸਕਿਆ। ਦੱਸੋ ਜੀ, ਇਹ ਸਭ ਕੁਝ ਕੀ ਆ? ਫਿਰ ਉਹਨਾਂ ਨੂੰ ਲੀਲਾ ਪੁਰਸ਼ੋਤਮ ਸ਼੍ਰੀ ਕ੍ਰਿਸ਼ਨ ਜੀ ਭਗਵਾਨ ਜੀ ਕਹਿਣ ਲੱਗੇ, ਅਸਲ ਦੇ ਵਿੱਚ ਇਹ ਤੁਹਾਨੂੰ ਕਲਯੁਗ ਦੀਆਂ ਨਿਸ਼ਾਨੀਆਂ ਦਿਖਾਈਆਂ ਨੇ, ਇਹ ਤੁਹਾਨੂੰ ਸਾਰਾ ਚਾਨਣ ਕਰਵਾਇਆ ਕਿ ਕਲਯੁਗ ਵਿੱਚ ਕੀ ਕੀ ਹੋਣਾ। ਦੇਖੋ, ਇਹ ਅਵਤਾਰੀ ਪੁਰਖਾਂ ਦੀ ਕਮਾਈ ਹੁੰਦੀ ਹੈ ਸੰਗਤ ਜੀ, ਉਹ ਆਉਣ ਵਾਲੇ ਸਮੇਂ ਬਾਰੇ ਪਹਿਲਾਂ ਹੀ ਦੱਸ ਦਿੰਦੇ ਨੇ। ਜਦੋਂ ਇਹ ਪਾਂਡਵ ਇਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਸਭ ਕੀ ਆ, ਉਦੋਂ ਸ਼੍ਰੀ ਕ੍ਰਿਸ਼ਨ ਜੀ ਨੇ ਇਹਨਾਂ ਨੂੰ ਦੱਸਿਆ, ਕਹਿੰਦੇ ਦੇਖੋ, ਸਭ ਤੋਂ ਪਹਿਲਾਂ ਜੋ ਤੁਸੀਂ ਵੇਖਿਆ ਇੱਕ ਹੰਸ ਜਿਹਦੇ ਖੰਭਾਂ ਤੇ ਚਾਰ ਵੇਦ ਲਿਖੇ ਹੋਏ ਸੀਗੇ, ਪਰ ਉਹ ਖਾ ਕਰੰਗ ਨੂੰ ਰਿਹਾ ਸੀ। ਅਸਲ ਵਿੱਚ ਕਲਯੁਗ ਦੇ ਵਿੱਚ ਹੰਸਾਂ ਦੀ ਨਿਆਈਂ ਹੋਣਗੇ ਵਿਦਵਾਨ ਲੋਕ, ਬੜੀਆਂ ਕਿਤਾਬਾਂ ਪੜ੍ਹਨਗੇ, ਗ੍ਰੰਥ ਪੜ੍ਹਨਗੇ, ਕੰਠ ਕਰ ਲੈਣਗੇ, ਚਾਰ ਵੇਦ ਵੀ ਉਹਨਾਂ ਨੂੰ ਕੰਠ ਹੋਣਗੇ, ਇੰਨੀ ਵਿੱਦਿਆ ਹੋਊਗੀ, ਪਰ ਹੋਵੇਗਾ ਕੀ? ਚਰਿੱਤਰ ਤੋਂ ਡਿੱਗੇ ਹੋਣਗੇ, ਪਰਾਏ ਘਰਾਂ ਵਿੱਚ ਉਹਨਾਂ ਦੀ ਨਿਗਾਹ ਹੋਵੇਗੀ, ਮੈਲੀ ਉਹਨਾਂ ਦੀ ਅੱਖ ਹੋ ਜਾਵੇਗੀ। ਇਸ ਤਰ੍ਹਾਂ ਦਾ ਵਿਦਵਾਨਾਂ ਦਾ ਵੀ ਸੁਭਾਅ ਹੋ ਜਾਵੇਗਾ। ਦੇਖੋ, ਕਲਯੁਗ ਕਿੱਡਾ ਮਾੜਾ ਦੌਰ ਹੋਵੇਗਾ ਕਿ ਆਮ ਲੋਕਾਂ ਨੇ ਤਾਂ ਮੈਲੇ ਹੋਣੇ ਹੀ ਆ, ਉਹਨਾਂ ਦੀ ਨਜ਼ਰ ਨੇ, ਉਹਨਾਂ ਦੀ ਅੱਖ ਨੇ, ਵਿਦਵਾਨ ਵੀ ਮਲੀਨ ਹੋ ਜਾਣਗੇ, ਪੜ੍ਹੇ ਲਿਖੇ ਬੰਦੇ ਮੂਰਖ ਮੂੜ ਬਣ ਜਾਣਗੇ। ਇਹ ਹੋ ਰਿਹਾ ਨਾ, ਇਦੋਂ ਵੀ ਮਾੜਾ ਹਾਲ ਹੀ ਹੋਵੇਗਾ। ਹਜੇ ਤਾਂ ਬਹੁਤ ਸਮਾਂ ਆਉਣਾ ਬਾਕੀ ਆ। ਕਲਯੁਗ ਦੀ ਜਿਹੜੀ ਉਮਰ ਆ 4,32,000 ਸਾਲ ਲਿਖੀ ਆ, ਤੇ ਕਿਹਾ ਜਾਂਦਾ ਕਲਯੁਗ ਤਾਂ ਹਜੇ ਪੰਘੂੜੇ 'ਚ ਹੀ ਆ, ਬੱਚਾ ਹੀ ਆ, ਹਜੇ ਤਾਂ ਇਹਨੇ ਰੰਗ ਦਿਖਾਉਣੇ ਆ। ਅੱਗੇ ਦੂਜੀ ਗੱਲ, ਫਿਰ ਉਹ ਦੂਜੇ ਭਰਾ ਨੇ ਕਿਹਾ ਸੀ ਪਾਂਡਵ ਨੇ ਕਿ ਦੇਖੋ ਜੀ, ਜਿਹੜੀ ਉਹ ਗਾਂ ਦੇਖੀ ਆ ਮੈਂ ਆਪਣੀ ਵੱਛੀ ਨੂੰ ਚੁੰਘਦੀ ਹੋਈ, ਉਹ ਮੈਨੂੰ ਦੱਸੋ ਵੀ ਇਹ ਕੀ ਆ। ਫਿਰ ਸ਼੍ਰੀ ਕ੍ਰਿਸ਼ਨ ਜੀ ਨੇ ਉਹਨਾਂ ਨੂੰ ਗਿਆਨ ਦਿੱਤਾ, ਕਹਿੰਦੇ ਕਲਯੁਗ ਦੇ ਵਿੱਚ ਗਊਆਂ ਦੀ ਤਰ੍ਹਾਂ ਮਾਤਾ ਪਿਤਾ ਹੋਣਗੇ ਜਿਹੜੇ ਆਪਣੀਆਂ ਧੀਆਂ ਦੇ ਪੈਸੇ ਲੈਣਗੇ, ਇਹ ਪੈਸੇ ਰੂਪੀ ਦੁੱਧ ਨੂੰ ਚੁੰਘਣਗੇ, ਭਾਵ ਕਿ ਆਪਣੀਆਂ ਧੀਆਂ ਦੀ ਕਮਾਈ ਵੱਲ ਦੇਖਣਗੇ। ਆਮ ਕਰਕੇ ਕੀ ਹੁੰਦਾ, ਦਸਵੇਂ ਪਾਤਸ਼ਾਹ ਜੀ ਦੇ ਬਚਨ ਹਨ ਕਿ ਧੀ ਦੀ ਕਮਾਈ ਨੂੰ ਬਿੱਖ ਕਰਕੇ ਜਾਣਨਾ, ਜ਼ਹਿਰ ਕਰਕੇ ਜਾਣਨਾ, ਪਰ ਇਸ ਤਰ੍ਹਾਂ ਨਾ ਹੋਵੇ ਕਿ ਬੰਦਾ ਆਪਣੀ ਕਿਰਤ ਨਾ ਕਰੇ, ਮਿਹਨਤ ਨਾ ਕਰੇ, ਧੀ ਦੇ ਹੱਥਾਂ ਵੱਲ ਹੀ ਝਾਕੀ ਚੱਲੇ। ਇਸ ਤਰ੍ਹਾਂ ਕਲਯੁਗ ਵਿੱਚ ਹੋਵੇਗਾ। ਇਹ ਉਹ ਗਾਂ ਆ ਜਿਹੜੀ ਆਪਣੀ ਵੱਛੀ ਨੂੰ ਚੁੰਘ ਰਹੀ ਆ, ਇਹ ਉਹ ਮਾਤਾ ਪਿਤਾ ਨੇ ਜਿਹੜੇ ਆਪਣੀਆਂ ਧੀਆਂ ਦੇ ਹੱਥਾਂ ਵੱਲ ਝਾਕੀ ਜਾਂਦੇ। ਐਸਾ ਨਹੀਂ ਹੋਣਾ ਚਾਹੀਦਾ। ਗੁਰਮੁਖ ਪਿਆਰਿਓ, ਆਪ ਕਿਰਤ ਕਰਨੀ ਚਾਹੀਦੀ ਆ, ਮਿਹਨਤ ਕਰਨੀ ਚਾਹੀਦੀ ਆ। ਦਸਵੇਂ ਪਾਤਸ਼ਾਹ ਜੀ ਦੇ ਵੀ ਇਹ ਬਚਨ ਹਨ। ਤੇ ਉਦੋਂ ਸ੍ਰੀ ਕ੍ਰਿਸ਼ਨ ਜੀ ਨੇ ਇਸ ਤਰ੍ਹਾਂ ਪਾਂਡਵਾਂ ਨੂੰ ਸਮਝਾਇਆ। ਦੇਖੋ, ਗਿਆਨ ਅਵਤਾਰੀ ਪੁਰਖ ਹੀ ਦਿੰਦੇ ਹੁੰਦੇ ਆ। ਪਾਂਡਵ ਜਿਹੜੇ ਨੇ ਉਹਨਾਂ ਨੂੰ ਇੰਨਾ ਗਿਆਨ ਜੇ ਹੁੰਦਾ, ਉਹ ਸ੍ਰੀ ਕ੍ਰਿਸ਼ਨ ਜੀ ਕੋਲ ਕਿਉਂ ਚੱਲ ਕੇ ਆਉਂਦੇ? ਉਹਨਾਂ ਨੇ ਲੱਛਣ ਤਾਂ ਦੇਖ ਲਏ, ਪ੍ਰਤੀਕ ਤਾਂ ਦੇਖ ਲਏ, ਪਰ ਉਹਨਾਂ ਨੂੰ ਸਮਝ ਨਹੀਂ ਆਈ। ਹੁਣ ਇਸ ਕਰਕੇ ਤਾਂ ਕਿਹਾ ਜਾਂਦਾ ਵੀ ਸਾਡੀ ਜ਼ਿੰਦਗੀ ਵਿੱਚ ਭਾਵੇਂ ਦੋ ਸੂਰਜ ਚੜ੍ਹ ਜਾਣ, ਤਿੰਨ ਸੂਰਜ ਚੜ੍ਹ ਜਾਣ, ਪਰ ਮਨ ਕਰਕੇ ਤਾਂ ਅਸੀਂ ਹਨੇਰੇ 'ਚ ਹੀ ਆ ਨਾ। ਅੱਖਾਂ ਸਾਡੀਆਂ ਅੰਧਕਾਰ ਅਗਿਆਨਤਾ ਰੂਪੀ ਹਨੇਰੇ ਕਰਕੇ ਬੰਦ ਨੇ। ਇਸ ਕਰਕੇ ਭਾਵੇਂ ਚਾਰ ਤੇ ਭਾਵੇਂ ਪੰਜ ਚੰਨ ਚੜ੍ਹ ਜਾਣ, ਸਾਨੂੰ ਗੁਰੂ ਦੀ ਬਹੁਤ ਲੋੜ ਆ। ਗੁਰੂ ਤੋਂ ਬਿਨਾਂ ਸਾਡੀ ਜ਼ਿੰਦਗੀ 'ਚ ਚਾਨਣ ਨਹੀਂ ਹੋ ਸਕਦਾ। ਜੇ 100 ਚੰਦਾ ਉੱਗਵੇ, ਮਹਾਰਾਜ ਦੀ ਬਾਣੀ ਤਾਂ ਕਹਿੰਦੀ ਹੈ ਜੇ 100 ਚੰਦਰਮਾ ਵੀ ਉੱਗ ਪੈਣ, ਸੂਰਜ ਚੜ੍ਹੇ ਹਜ਼ਾਰ, ਹਜ਼ਾਰਾਂ ਸੂਰਜ ਵੀ ਚੜ੍ਹ ਜਾਣ, ਏਤੇ ਚਾਨਣ ਹੁੰਦਿਆਂ ਗੁਰੂ ਬਿਨ ਘੋਰ ਅੰਧਾਰ। ਬੰਦੇ ਦੀ ਜ਼ਿੰਦਗੀ ਵਿੱਚ ਤਾਂ ਚਾਨਣ ਹੋ ਹੀ ਨਹੀਂ ਸਕਦਾ, ਗੁਰੂ ਦੀ ਬੜੀ ਲੋੜ।
ਤਾਂ ਇਸ ਕਰਕੇ ਸ੍ਰੀ ਕ੍ਰਿਸ਼ਨ ਜੀ ਉਹਨਾਂ ਨੂੰ ਸਮਝਾ ਰਹੇ ਆ। ਫਿਰ ਤੀਜੇ ਨੇ ਕਿਹਾ ਸੀਗਾ ਕਿ ਇੱਕ ਖੂਹ ਦਾ ਪਾਣੀ ਮੈਂ ਦੂਜੇ ਖੂਹ ਨੂੰ ਛੱਡ ਕੇ ਤੀਜੇ ਵਿੱਚ ਪੈਂਦਾ ਹੋਇਆ ਦੇਖਿਆ ਹੈ, ਇਹਦਾ ਕੀ ਰਾਜ ਆ ਜੀ? ਇਹਦਾ ਕਲਯੁਗ ਨਾਲ ਕੀ ਸੰਬੰਧ ਹੋ ਸਕਦਾ? ਇਹ ਤਾਂ ਖੂਹ ਆ। ਸ੍ਰੀ ਕ੍ਰਿਸ਼ਨ ਜੀ ਕਹਿਣ ਲੱਗੇ, ਇਹ ਖੂਹ ਦੀ ਤਰ੍ਹਾਂ ਆਪਣੇ ਸਕੇ ਸੰਬੰਧੀ ਹੋ ਜਾਣਗੇ। ਉਹ ਕੀ ਕਰਨਗੇ? ਰਿਸ਼ਤੇ ਨਾਤੇ ਆਪਣੇ ਸਾਕ ਸੰਬੰਧੀਆਂ ਨੂੰ ਛੱਡ ਕੇ ਲੋਕ ਜਿਹੜੇ ਆ ਤੀਜੇ ਬੰਦੇ ਨਾਲ ਮੁਹੱਬਤ ਕਰਨਗੇ। ਜਿਵੇਂ ਕਿ ਭਰਾ ਦਾ ਭਰਾ ਨਾਲ ਨਹੀਂ ਪਿਆਰ ਹੋਵੇਗਾ, ਤੀਜੇ ਬੰਦੇ ਨਾਲ ਪਿਆਰ ਹੋ ਜਾਵੇਗਾ। ਪਿਤਾ ਦਾ ਆਪਣੇ ਮਾਤਾ ਪਿਤਾ ਨਾਲ ਪ੍ਰੇਮ ਸਨੇਹ ਨਹੀਂ ਹੋਵੇਗਾ। ਉਹ ਕਹੇਗਾ ਮੇਰੇ ਯਾਰ ਦੋਸਤ ਨੇ, ਮੇਰੇ ਮਿੱਤਰ ਨੇ, ਜਿਨ੍ਹਾਂ ਨਾਲ ਬਹਿ ਕੇ ਮੈਂ ਸ਼ਰਾਬ ਪੀਣਾ, ਮੈਨੂੰ ਪਿਆਰੇ ਲੱਗਦੇ ਆ। ਮਾਂ ਪਿਓ ਨੂੰ ਸਿੱਧੇ ਮੂੰਹ ਨਹੀਂ ਬੋਲਣਗੇ। ਇਸ ਤਰ੍ਹਾਂ ਭਾਵ ਕੀ, ਜਿਵੇਂ ਖੂਹ ਦਾ ਪਾਣੀ ਇੱਕ ਦੂਜੇ ਖੂਹ ਨੂੰ ਛੱਡ ਕੇ ਤੀਜੇ ਥਾਂ ਵਿੱਚ ਪੈ ਰਿਹਾ। ਇਹ ਪ੍ਰਤੀਕ ਆ, ਇਸ਼ਾਰਾ ਵਾ। ਸੰਗਤ ਜੀ, ਇਹਨਾਂ ਨੂੰ ਸਮਝਣਾ ਹੁੰਦਾ ਆਪਾਂ, ਇਹ ਗਿਆਨ ਲੈਣਾ ਹੁੰਦਾ ਇਹਨਾਂ ਗੱਲਾਂ ਤੋਂ। ਜੇ ਤਰਕ ਵਿੱਚ ਪੈ ਜਾਈਏ, ਆਹ ਕਿਵੇਂ ਹੋ ਜਾਊਗਾ, ਹੰਸ ਦੇ ਜਿਹੜੇ ਹਨ ਖੰਭ, ਉਹਨਾਂ ਦੇ ਉੱਪਰ ਵੇਦ ਕਿਵੇਂ ਲਿਖੇ ਜਾਣਗੇ, ਇਹ ਗਾਂ ਆਪਦੀ ਵੱਛੀ ਨੂੰ ਕਿਵੇਂ ਚੁੰਘ ਜਾਵੇਗੀ? ਨਹੀਂ ਨਹੀਂ, ਇਹ ਇੱਕ ਪ੍ਰਤੀਕ ਆ। ਇਹ ਗਿਆਨ ਕਰਵਾਉਂਦੇ ਹੁੰਦੇ ਆ ਅਵਤਾਰੀ ਪੁਰਖ, ਤੇ ਗਿਆਨ ਬੰਦੇ ਨੂੰ ਲੈ ਲੈਣਾ ਚਾਹੀਦਾ। ਕਈ ਵਾਰੀ ਛੋਟੀ ਜਿਹੀ ਕਹਾਣੀ ਸਾਨੂੰ ਬਹੁਤ ਚੰਗੀ ਸਿੱਖਿਆ ਦੇ ਜਾਂਦੀ ਆ। ਇਹ ਤਾਂ ਫਿਰ ਇੱਕ ਗ੍ਰੰਥਾਂ ਦੀ ਕਥਾ ਵਾ। ਤਾਂ ਗੁਰਮੁਖ ਪਿਆਰਿਓ, ਫਿਰ ਉਹ ਕਹਿਣ ਲੱਗੇ ਕਲਯੁਗ ਵਿੱਚ ਇਸੇ ਤਰ੍ਹਾਂ ਹੀ ਹੋਣਾ, ਲੋਕ ਮੁਹੱਬਤ ਕਰਨਗੇ ਆਪਣਿਆਂ ਨੂੰ ਛੱਡ ਕੇ ਗੈਰਾਂ ਨਾਲ। ਚੌਥੇ ਨੇ ਫਿਰ ਕਿਹਾ ਸੀ, ਮੈਂ ਇੱਕ ਹਾਥੀ ਦੇਖਿਆ ਵੀ ਜਿਹਦੇ ਦੋ ਸੁੰਡ ਤੇ ਦੋ ਮੂੰਹ। ਕਮਾਲ ਹੋ ਗਈ, ਆਪਾਂ ਹਾਥੀ ਵੇਖਦੇ ਹਾਂ, ਇੱਕ ਸੁੰਡ ਹੀ ਹੁੰਦੀ ਆ, ਪਰ ਉਹ ਪਾਂਡਵ ਭਰਾਵਾਂ ਵਿੱਚੋਂ ਇੱਕ ਨੇ ਇਹੋ ਜਿਹਾ ਕਿਹੜਾ ਹਾਥੀ ਦੇਖ ਲਿਆ? ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ, ਕਲਯੁਗ ਦੇ ਲੱਛਣ ਨੇ ਇਹ, ਹਾਥੀ ਦੀ ਤਰ੍ਹਾਂ ਰਾਜੇ ਲੋਕ ਹੋਣਗੇ, ਉਹ ਹਾਥੀ ਜਿਹੜਾ ਤੂੰ ਦੇਖਿਆ, ਜੋ ਚੋਰਾਂ ਦੇ ਪਾਸੋਂ ਲੈਣਗੇ ਇਹ ਘਾਹ ਤੇ ਖਾਣਗੇ, ਇੱਕ ਸੁੰਡ ਦੇ ਨਾਲ ਤਾਂ ਘਾਹ ਖਾਣਗੇ, ਤੇ ਜਿਹਦੀ ਚੋਰੀ ਹੋਈ ਹੋਊਗੀ ਉਹ ਤੋਂ ਧੰਨ ਲੈਣ ਰੂਪੀ ਮਾਸ ਖਾਣਗੇ, ਉਹ ਤੋਂ ਅੱਡ ਖਾਣਗੇ, ਉਹ ਤੋਂ ਅੱਡ ਖਾਣਗੇ। ਭਾਵ ਕਿ ਇੱਕ ਮੂੰਹ ਨਾਲੋਂ ਘਾਹ, ਦੂਜੇ ਮੂੰਹ ਦੇ ਨਾਲ ਮਾਸ ਖਾ ਰਿਹਾ ਸੀ ਨਾ ਹਾਥੀ। ਇਹ ਜਿਹੜੇ ਰਾਜੇ ਆ ਇਹ ਪਾਪ ਕਮਾਉਣਗੇ, ਇਹ ਵੱਢੀ ਲੈਣਗੇ, ਰਿਸ਼ਵਤ ਲੈਣਗੇ, ਰਿਸ਼ਵਤ ਲੈ ਕੇ ਗਲਤ ਫੈਸਲੇ ਕਰਦਿਆ ਕਰਨਗੇ, ਬੇਕਸੂਰ ਨੂੰ ਸਜ਼ਾ ਹੋ ਜੂਗੀ, ਜਿਹੜਾ ਪਾਪੀ ਬੰਦਾ ਹੋਊ ਬਰੀ ਹੋ ਜੂਗਾ। ਕਮਾਲ ਦੀ ਗੱਲ ਆ, ਉਹ ਵੀ ਇਸ ਤਰ੍ਹਾਂ ਹੀ ਰਿਹਾ। ਬੜਾ ਕੁਝ ਹੋਣਾ ਜੀ ਬਾਕੀ ਆ ਜੀ। ਫਿਰ ਉਹ ਪੰਜਵਾਂ ਕਹਿਣ ਲੱਗਾ, ਦੇਖੋ ਜੀ, ਮੈਂ ਦੇਖਿਆ ਸੀ ਇੱਕ ਭਾਰੀ ਪਹਾੜ ਰਿੜ੍ਹਿਆ ਆਉਂਦਾ, ਵੱਡੇ ਵੱਡੇ ਦਰਖਤਾਂ ਨੂੰ ਤੋੜ ਗਿਆ, ਇੱਕ ਕੱਖ ਨੇ ਉਹਨੂੰ ਰੋਕ ਲਿਆ। ਕਮਾਲ ਹੋ ਗਈ, ਹੱਦ ਹੋ ਗਈ, ਇਹ ਕਿਸ ਤਰ੍ਹਾਂ ਹੋ ਗਿਆ? ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਘਬਰਾਓ ਨਾ, ਇਹ ਵੀ ਕਲਯੁਗ ਦੇ ਲੱਛਣ ਨੇ, ਇਹ ਵੀ ਕਲਯੁਗ ਦਾ ਲੱਛਣ ਹੀ ਆ। ਇਹ ਪਹਾੜ ਦੀ ਤਰ੍ਹਾਂ ਪਾਪ ਆ, ਇਹ ਤਪਾਂ ਰੂਪ ਬ੍ਰਿਛਾਂ ਨੂੰ ਤੋੜ ਦਿਆ ਕਰੇਗਾ, ਭਾਵ ਤਪ ਕਰਨ ਵਾਲਿਆਂ ਤੇ ਵੀ ਆਪਣਾ ਅਸਰ ਪਾ ਲਿਆ ਕਰੇਗਾ। ਪਾਪ ਜਿਹੜਾ ਪਹਾੜ ਵਾਂਗੂ ਹੋ ਜਾਊਗਾ, ਇਸ ਕਰਕੇ ਪਰ ਨਾਮ ਰੂਪ ਤੀਲੇ ਦੇ ਆਸਰੇ ਖੜ ਜਾਇਆ ਕਰੇਗਾ। ਨਾਮ ਜਪਣ ਵਾਲਿਆਂ ਤੇ ਕਲਯੁਗ ਵਿੱਚ ਦਾ ਅਸਰ ਨਹੀਂ ਹੋਵੇਗਾ, ਨਾਮ ਜਪਣ ਵਾਲੇ ਪਾਪਾਂ ਤੋਂ ਬਚੇ ਰਹਿਣਗੇ। ਇਸੇ ਕਰਕੇ ਤਾਂ ਸੰਗਤ ਜੀ ਕਿਹਾ ਜਾਂਦਾ, ਗੁਰੂ ਦੀ ਸ਼ਰਨੀ ਪਓ। ਕਲਯੁਗ ਦੇ ਐਸੇ ਲੱਛਣ ਨੇ, ਜਿਹੜਾ ਬੰਦਾ ਕੁਸੰਗਤ ਵਿੱਚ ਫਸ ਜਾਂਦਾ ਹੈ। ਭਗਤ ਕਬੀਰ ਜੀ ਕਹਿੰਦੇ ਨੇ ਨਾ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਏ ਭਾਗ, ਬਾਸਨ ਕਾਰੂ ਪਰਸੀਏ ਤੋ ਕਛ ਲਾਗੇ ਦਾਗ। ਗੁਰਮੁਖ ਪਿਆਰਿਓ, ਤਾਂ ਇਹ ਕੁਝ ਨਾ ਕੋਈ ਦਾਗ ਤਾਂ ਲੱਗ ਹੀ ਜਾਂਦਾ। ਇਸ ਕਰਕੇ ਸਾਕਤਾਂ ਦੀ ਸੰਗਤ ਸਾਨੂੰ ਨਹੀਂ ਕਰਨੀ ਚਾਹੀਦੀ, ਇਹ ਸੋਭਦੀ ਨਹੀਂ ਗੁਰਮੁਖ ਪਿਆਰਿਆਂ ਨੂੰ। ਤਾਂ ਇਹ ਗੁਰੂ ਮਹਾਰਾਜ ਜੀ ਕਹਿੰਦੇ, ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋਂ ਡੀਠੀ। ਕਲਯੁਗ ਦੇ ਜੀਆਂ ਦਾ ਵਰਤਾਰਾ ਹੀ ਇਹੋ ਜਿਹਾ, ਉਹਨਾਂ ਨੂੰ ਅੰਮ੍ਰਿਤ ਕੌੜਾ ਲੱਗਦਾ, ਜ਼ਹਿਰ ਮਿੱਠੀ ਲੱਗਦੀ ਆ। ਅੰਮ੍ਰਿਤ ਲੱਗਦਾ ਕੌੜਾ, ਜ਼ਹਿਰ ਲੱਗਦੀ ਆ ਮਿੱਠੀ, ਮਿੱਠੀ ਸਮਝ ਕੇ ਜ਼ਹਿਰ ਨੂੰ ਪੀ ਜਾਂਦੇ ਆ। ਇਸ ਤਰ੍ਹਾਂ ਉਹਨਾਂ ਨੂੰ ਜਿੱਤ ਹਾਰ ਦੀ ਸਮਝ ਨਹੀਂ, ਇਤਨਾ ਗਿਆਨ ਹੀ ਹੈ ਨਹੀਂ। ਭਾਈ ਗੁਰਦਾਸ ਜੀ ਉਹਨਾਂ ਨੇ ਬੜਾ ਸੋਹਣਾ ਇਹ ਫਰਮਾਇਆ ਹੈ, ਕਹਿੰਦੇ ਨੇ ਰਤਨ ਮਣੀ ਗਲ ਬਾਂਦਰ ਹੈ ਕਿ ਉਹ ਕੀਮ ਨਾ ਜਾਣੈ। ਬਾਂਦਰ ਦੇ ਗਲ ਦੇ ਵਿੱਚ ਆਪਾਂ ਰਤਨ ਮਣੀ ਕੋਈ ਬੰਨ੍ਹ ਦਈਏ, ਹੀਰਾ ਬੰਨ੍ਹ ਦਈਏ, ਉਹਨੂੰ ਉਹਦੀ ਕੀਮਤ ਦਾ ਅੰਦਾਜ਼ਾ ਨਹੀਂ ਹੈਗਾ। ਉਹਦੇ ਲਈ ਕੀ ਆ, ਬਾਂਦਰ ਲਈ ਤਾਂ ਉਹ ਕੁਝ ਵੀ ਨਹੀਂ, ਬਾਂਦਰ ਲਈ ਤਾਂ ਕੁਝ ਵੀ ਨਹੀਂ। ਬਾਂਦਰ ਦੇ ਗਲ ਵਿੱਚ ਜਿੰਨਾ ਮਰਜ਼ੀ ਕੀਮਤੀ ਤੁਸੀਂ ਹਾਰ ਪਾ ਦਿਓ, ਉਹਨੂੰ ਉਹਦਾ ਮੁੱਲ ਕੀ ਪਤਾ, ਨਹੀਂ ਪਤਾ ਨਾ। ਇਸੇ ਤਰ੍ਹਾਂ ਜਿਹੜੇ ਮਨਮੁਖ ਆ ਉਹਨਾਂ ਨੂੰ ਆਹ ਪਤਾ ਹੀ ਨਹੀਂ ਆਹ ਸਰੀਰ ਆ ਦੇਹ ਕਿੰਨੇ ਕੰਮ ਦੀ ਚੀਜ਼ ਆ। ਮਨੁੱਖਾ ਜਨਮ ਬੜੀ ਕਿਸਮਤ ਨਾਲ ਮਿਲਦਾ, ਉਹਨਾਂ ਨੂੰ ਪਤਾ ਹੀ ਨਹੀਂ।
ਹੁਣ ਬਾਂਦਰ ਦੇ ਗਲ ਦੇ ਵਿੱਚ ਰਤਨਾਂ ਦੀ ਮਣੀ ਪਾ ਦਈਏ, ਉਹ ਮੁੱਲ ਜਾਣੂਗਾ ਉਹਦਾ? ਨਹੀਂ ਜਾਣ ਸਕਦਾ। ਤੇ ਕਰਛੀ ਸਾਉ ਨਾ ਸੰਭਲੈ ਭੋਜਨ ਰਸ ਖਾਣੈ। ਕਰਛੀ ਸਵਾਦ ਨਹੀਂ ਲੈਂਦੀ, ਪਰ ਕਈ ਪ੍ਰਕਾਰ ਦੇ ਭੋਜਨ ਜਿਹੜੇ ਆ ਉਹਦੇ ਰਾਹੀਂ ਪਰੋਸੇ ਜਾਂਦੇ ਆ, ਪਰ ਉਹਨੂੰ ਸਵਾਦ ਦਾ ਨਹੀਂ ਪਤਾ ਹੈਗਾ। ਇਵੇਂ ਡੱਡੂ ਚਿੱਕੜ ਵਾਸ ਹੈ ਕਮਲੈ ਨਾ ਸਿਆਣੈ। ਤਾਂ ਇਹ ਡੱਡੂ ਦਾ ਚਿੱਕੜ ਵਿੱਚ ਨਿਵਾਸ ਹੁੰਦਾ, ਉੱਥੇ ਕਮਲ ਦਾ ਫੁੱਲ ਵੀ ਹੁੰਦਾ। ਕਮਲ ਦਾ ਫੁੱਲ ਸੰਗਤ ਜੀ ਚਿੱਕੜ ਵਿੱਚ ਪੈਦਾ ਹੁੰਦਾ, ਪਰ ਚਿੱਕੜ ਤੋਂ ਉੱਪਰ ਹੋ ਜਾਂਦਾ। ਡੱਡੂ ਜਿਹੜਾ ਨਾ ਚਿੱਕੜ 'ਚ ਰਹਿੰਦਾ, ਪਰ ਉਹ ਸਿਆਣਦਾ ਹੀ ਨਹੀਂ ਕਮਲ ਦੇ ਫੁੱਲ ਨੂੰ, ਉਹ ਚਿੱਕੜ 'ਚ ਹੀ ਮਸਤ ਰਹਿੰਦਾ। ਨਾਭ ਕਥੂਰੀ ਮਿਰਗ ਦੇ ਫਿਰਦਾ ਹੈਰਾਣੈ। ਹਿਰਨ ਦੀ ਜਿਹੜੀ ਨਾਭੀ ਹੁੰਦੀ ਆ ਨਾ, ਧੁੰਨੀ ਹੁੰਦੀ, ਉਹ 'ਚ ਕਸਤੂਰੀ ਹੁੰਦੀ ਆ। ਲੱਭਦਾ ਫਿਰਦਾ ਹਿਰਨ, ਇਹ ਸੁਗੰਧੀ ਕਿੱਥੋਂ ਆ ਰਹੀ ਆ, ਕਸਤੂਰੀ ਦੀ ਮਹਿਕ, ਪਰ ਆਪਣੇ ਵੱਲ ਝਾਕਦਾ ਨਹੀਂ। ਇਸ ਕਰਕੇ ਇਨਸਾਨ ਇੰਨਾ ਮੂੜ੍ਹ ਹੋ ਗਿਆ। ਗੁੱਜਰ ਗੋਰਸ ਵੇਚ ਕੇ ਖਲ ਸੂੜੀ ਆਣੈ। ਗੁੱਜਰ ਦੁੱਧ ਵੇਚ ਕੇ ਖਲ ਤੇ ਛਾਣ ਬੂਰਾ ਲੈ ਆਉਂਦੇ ਆ, ਉਹਨਾਂ ਨੂੰ ਵੀ ਅਸਲ ਪਤਾ ਹੀ ਨਹੀਂ ਹੈਗਾ। ਬੇਮੁਖ ਮੂਲੋ ਘੁੱਥਿਆ ਦੁੱਖ ਸਹੈ ਜਮਾਨੈ। ਜਿਹੜੇ ਬੇਮੁਖ ਆ ਨਾ, ਪਾਪੀ ਆ, ਇਹ ਕਰਮ ਕਮਾਉਂਦੇ ਆ, ਕਰਦੇ ਹਾਏ ਹਾਏ, ਭੁੱਲੇ ਹੋਏ ਆ, ਜਮਾਂ ਦੀਆਂ ਚੋਟਾਂ ਸਹਾਰਦੇ ਆ। ਤਾਂ ਭਾਈ ਗੁਰਦਾਸ ਜੀ ਇੱਥੇ ਹੀ ਕਹਿਣਾ ਚਾਹੁੰਦੇ ਆ ਕਿ ਮਨੁੱਖ ਨੂੰ ਇਤਨਾ ਗਿਆਨ ਨਹੀਂ ਹੈ ਕਿ ਉਹ ਕਲਯੁਗ ਦੇ ਵਿੱਚ ਨਾਮ ਦਾ ਬੀਜ ਹੀ ਫਲੀਭੂਤ ਹੋਣਾ। ਅਬ ਕੱਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ, ਕਲਯੁਗ ਆ ਗਿਆ ਭਾਈ, ਇਹ ਨਾਮ ਦਾ ਬੀਜ ਬੀਜੋ ਜੇ ਬਚਣਾ ਚਾਹੁੰਦੇ ਤਾਂ। ਅਬ ਕੱਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ। ਤਾਂ ਇਹ ਅੰਨ ਰੂਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਇਹ ਹੋਰ ਕੁਝ ਬੀਜਣ ਦਾ ਮੌਸਮ ਹੀ ਨਹੀਂ। ਇਹ ਭਰਮਾਂ 'ਚ ਨਾ ਪਾਓ, ਇਹ ਕਦੇ ਚੱਕਰਾਂ 'ਚ ਨਾ ਪੈਣਾ ਵੀ ਹੋਰ ਕੋਈ ਮੰਤਰ ਤੁਹਾਨੂੰ ਤਾਰ ਦੇਵੇਗਾ। ਨਹੀਂ ਜੀ, ਨਾਮ ਨਹੀਂ ਤੁਹਾਨੂੰ ਤਾਰਨਾ। ਇਹ ਸ੍ਰੀ ਕ੍ਰਿਸ਼ਨ ਭਗਵਾਨ ਜੀ ਨੇ ਵੀ ਗੱਲ ਕਹੀ ਆ ਵੀ ਕਲਯੁਗ ਦੇ ਵਿੱਚ ਦੇਖੋ ਭਾਈ, ਨਾਮ ਜਪਣ ਵਾਲੇ ਪਾਪਾਂ ਤੋਂ ਬਚੇ ਰਹਿਣਗੇ। ਹੁਣ ਭਗਤ ਕਬੀਰ ਜੀ ਵੀ ਗੱਲ ਕਹਿੰਦੇ ਆ, ਬਾਬਾ ਫਰੀਦ ਜੀ ਵੀ ਗੱਲ ਕਹਿੰਦੇ ਆ, ਤੇ ਸਨਾਤਨ ਧਰਮ ਦੇ ਅਵਤਾਰੀ ਪੁਰਖ ਸ੍ਰੀ ਕ੍ਰਿਸ਼ਨ ਜੀ ਵੀ ਇਹ ਗੱਲ ਕਹਿ ਰਹੇ ਆ, ਲੀਲਾ ਪੁਰਸ਼ੋਤਮ। ਕਲਗੀਧਰ ਮਹਾਰਾਜ ਵੀ ਸਾਨੂੰ ਚਾਨਣ ਕਰਵਾ ਰਹੇ ਆ। ਬਾਬਾ ਨਾਨਕ ਜੀ ਵੀ ਚਾਰੇ ਉਦਾਸੀਆਂ ਵਿੱਚ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਸਿਧਾਂਤ ਸਾਨੂੰ ਦੇ ਰਹੇ ਆ। ਪਰ ਅਸੀਂ ਗ੍ਰਹਿਣ ਕੀ ਕੀਤਾ ਅੱਜ ਤੱਕ? ਅਸੀਂ ਤਾਂ ਤਰਕਾਂ ਵਿਤਰਕਾਂ 'ਚ ਹੀ ਪਏ ਹੋਏ ਆ। ਆਹ ਨਹੀਂ ਹੋਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਨਾਮ ਜਪਦਾ ਉਹਨੂੰ ਨਾਮ ਜਪਣ ਨਹੀਂ ਦਿੰਦੇ, ਖੁਦ ਨਾਮ ਅਸੀਂ ਜਪਦੇ ਨਹੀਂ। ਇਸ ਤਰ੍ਹਾਂ ਦਾ ਸਾਡਾ ਸੁਭਾਅ ਹੋ ਗਿਆ। ਗੁਰੂ ਮਹਾਰਾਜ ਜੀ ਦੇ ਇਤਿਹਾਸ ਤੇ ਸ਼ੰਕਾ ਕਰਦੇ ਹਾਂ, ਪੁਰਾਤਨ ਗ੍ਰੰਥਾਂ ਤੇ ਸ਼ੰਕਾ ਕਰਦੇ ਹਾਂ, ਪਰ ਅਸੀਂ ਉਹ ਲੋਕ ਹਾਂ ਜਿਹੜੇ ਆਪ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ। ਸ੍ਰੀ ਕ੍ਰਿਸ਼ਨ ਜੀ ਨੇ ਇਹ ਜਿਹੜੇ ਪੰਜ ਪਾਂਡਵ ਭਰਾ ਸੀਗੇ ਨਾ, ਇਹਨਾਂ ਨੂੰ ਚਾਨਣ ਕਰਵਾਇਆ ਸੀਗਾ। ਇਹ ਮਹਾਭਾਰਤ ਗ੍ਰੰਥ ਦੇ ਵਿੱਚ ਵੀ ਇਹਨਾਂ ਦਾ ਬਹੁਤ ਜ਼ਿਕਰ ਆਉਂਦਾ ਹੈ। ਇਹ ਪਾਂਡਵ ਜਿਹੜੇ ਆ ਮਹਾਭਾਰਤ ਦੇ ਪ੍ਰਮੁੱਖ ਪਾਤਰ ਨੇ। ਇਹਨਾਂ ਦੇ ਨਾਮ ਵੀ ਆਉਂਦੇ ਆ, ਯੁਧਿਸ਼ਠਰ ਆ, ਭੀਮ ਆ, ਅਰਜੁਨ ਆ, ਨਕਲ ਆ, ਸਹਿਦੇਵ ਆ। ਇਸ ਤਰ੍ਹਾਂ ਗੁਰਮੁਖ ਪਿਆਰਿਓ, ਇਹ ਸਾਰੀ ਵਾਰਤਾਲਾਪ ਹੋਈ ਆ। ਕੌਰਵਾਂ ਪਾਂਡਵਾਂ ਦਾ ਯੁੱਧ ਹੋਇਆ, ਬਹੁਤ ਖੂਨ ਖਰਾਬਾ ਹੋਇਆ। ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚ ਜਦੋਂ ਅਰਜੁਨ ਨੂੰ ਗਿਆਨ ਹੋ ਗਿਆ ਸੀਗਾ, ਉਹਨੇ ਸੁੱਟੇ ਹੋਏ ਹਥਿਆਰ ਚੁੱਕ ਲਏ ਸੀ। ਤੇ ਉਹਨੂੰ ਗਿਆਨ ਕਿਹਨੇ ਕਰਵਾਇਆ ਸੀ? ਉਦੋਂ ਵੀ ਸ੍ਰੀ ਕ੍ਰਿਸ਼ਨ ਜੀ ਨੇ ਹੀ ਕਰਵਾਇਆ ਸੀ ਗਿਆਨ। ਇਸ ਤਰ੍ਹਾਂ ਸਾਨੂੰ ਸਿੱਖਿਆ ਜਿਹੜੀ ਆ ਕਿਸੇ ਵੀ ਧਰਮ ਤੋਂ ਮਿਲ ਸਕਦੀ ਆ। ਸਾਰੇ ਧਰਮਾਂ ਦਾ ਹੀ ਸਾਨੂੰ ਸਤਿਕਾਰ ਕਰਨਾ ਚਾਹੀਦਾ। ਬਾਹਲੇ ਆਪ ਮੁਹਾਰੇ ਹੋ ਕੇ ਇਹ ਕੱਟੜਤਾ ਦੇ ਨਾਲ ਨਹੀਂ ਚੱਲਣਾ ਚਾਹੀਦਾ, ਪਰ ਹਾਂ, ਪਰਪੱਕ ਆਪਣੇ ਧਰਮ ਵਿੱਚ ਰਹਿਣਾ ਚਾਹੀਦਾ, ਨਫ਼ਰਤ ਨਹੀਂ ਫੈਲਾਉਣੀ ਚਾਹੀਦੀ। ਸਾਰਿਆਂ ਨੂੰ ਆਪਣੇ ਆਪਣੇ ਧਰਮ ਪਿਆਰੇ ਹੁੰਦੇ ਆ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਵਾਰ-ਵਾਰ ਔਰੰਗਜ਼ੇਬ ਨੂੰ ਕਹਿੰਦੇ ਰਹੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਹਨ, ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ। ਭਾਈ ਸਾਰਿਆਂ ਨੂੰ ਆਪਦੇ ਆਪਦੇ ਧਰਮ ਚੰਗੇ ਲੱਗਦੇ। ਈਸਾਈਆਂ ਨੂੰ ਆਪਣਾ ਧਰਮ ਪਿਆਰਾ, ਹਿੰਦੂ ਭਾਈਚਾਰੇ ਨੂੰ, ਸਨਾਤਨ ਵੀਰਾਂ ਨੂੰ ਆਪਣਾ ਧਰਮ ਪਿਆਰਾ, ਸਿੱਖਾਂ ਨੂੰ ਆਪਾਂ ਨੂੰ ਆਪਣਾ ਧਰਮ ਪਿਆਰਾ, ਮੁਸਲਮਾਨ ਵੀਰਾਂ ਨੂੰ ਆਪਣੀ ਕੁਰਾਨ ਪਿਆਰੀ ਆ। ਇਹ ਸਾਰੇ ਹੀ ਗ੍ਰੰਥ ਬੜੇ ਸਤਿਕਾਰਯੋਗ ਆ, ਚਾਹੇ ਭਾਗਵਤ ਗੀਤਾ ਹੋਵੇ, ਚਾਹੇ ਬਾਈਬਲ ਹੋਵੇ, ਚਾਹੇ ਕੁਰਾਨ ਸ਼ਰੀਫ ਹੋਵੇ, ਚਾਹੇ ਪਵਿੱਤਰ ਗ੍ਰੰਥ ਹੋਣ ਕੋਈ ਵੀ ਕਿਸੇ ਧਰਮ ਦੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਡੀ ਜਾਨ ਆ ਤੇ ਸਾਨੂੰ ਆਪਣੀ ਜਾਨ ਪਿਆਰੀ ਲੱਗਦੀ ਹੈ ਜੀ। ਇਸ ਤਰ੍ਹਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਿਆ ਕਰੀਏ, ਰਹਿੰਦੀ ਜ਼ਿੰਦਗੀ ਨੂੰ ਭਾਈ ਸੋਹਣੇ ਤਰੀਕੇ ਨਾਲ ਗੁਰੂ ਦੇ ਦੱਸੇ ਸਿਧਾਂਤਾਂ ਤੇ ਪਹਿਰਾ ਦਿੰਦੇ ਹੋਏ ਬਤੀਤ ਕਰੀਏ। ਕਲਯੁਗ ਦੇ ਲੱਛਣ ਤੁਸੀਂ ਸੁਣ ਹੀ ਲਏ ਆ, ਜੋ ਦਿਸੇਗਾ ਭਲਾ ਹੋਵੇਗਾ ਨਹੀਂ ਭਲਾ। ਸਭ ਤੋਂ ਵੱਡੀ ਨਿਸ਼ਾਨੀ ਇਹੀ ਆ ਵੀ ਜਿਹੜੇ ਦਿਸਣਗੇ ਭਲੇ ਹੋਣਗੇ ਨਹੀਂ ਭਲੇ। ਕਲਯੁਗ ਦੇ ਵਿੱਚ ਤਾਂ ਗੁਰਮੁਖ ਪਿਆਰਿਓ, ਨਿੱਕੀ ਉਮਰ ਦੇ ਵਿੱਚ ਜਿਹੜੀਆਂ ਬੀਬੀਆਂ ਹਨ ਉਹ ਨਾਨੀ ਕਹਾਉਣਗੀਆਂ। ਐਸਾ ਸਮਾਂ ਵੀ ਆ ਜਾਵੇਗਾ, ਉਹ ਗਾਵਾਂ ਜਿਨ੍ਹਾਂ ਨੂੰ ਲੋਕ ਪੂਜਦੇ ਸੀ ਉਹ ਕੂੜ ਖਾਣਗੀਆਂ, ਗੰਦਗੀ ਵਿਸ਼ਟਾ ਖਾਣਗੀਆਂ। ਇਸ ਤਰ੍ਹਾਂ ਹੀ ਹੋ ਰਿਹਾ, ਹਜੇ ਹੋਣਾ ਬਹੁਤ ਕੁਝ ਬਾਕੀ ਆ। ਬਾਕੀ ਉਹ ਜਿਨ੍ਹਾਂ ਦਾ ਗਿਆਨ ਹੋਵੇ, ਸਿਮਰਨ ਹੋਵੇ, ਆਉਣ ਵਾਲੇ ਸਮੇਂ ਬਾਰੇ ਉਹ ਪਹਿਲਾਂ ਦੱਸ ਦਿੰਦੇ ਆ, ਮਹਾਂਪੁਰਖ ਰੱਬ ਦੇ ਪਿਆਰੇ ਕਹਿੰਦੇ ਆ। ਤਾਂ ਇਹ ਕਲਯੁਗ ਆ ਭਾਈ, ਇਹਦੇ ਵਿੱਚ ਤਾਂ ਲੋਕਾਂ ਦਾ ਸੁਭਾਅ ਇਹੀ, ਕੋਈ ਕਿਸੇ ਦੀ ਚੜ੍ਹਦੀ ਕਲਾ ਬਰਦਾਸ਼ਤ ਨਹੀਂ ਕਰ ਸਕਦਾ। ਇਸ ਕਰਕੇ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ, ਇਹ ਸਿਧਾਂਤ ਤੇ ਅਸੀਂ ਕਿੰਨਾ ਕੁ ਪਹਿਰਾ ਦਿੰਦੇ ਹਾਂ, ਕਿੰਨਿਆਂ ਕੁ ਨੂੰ ਦਿਲੋਂ ਮਿਲਦੇ ਹਾਂ, ਕਿੰਨਿਆਂ ਕੁ ਦੇ ਅੰਦਰ ਰੱਬ ਦੀ ਜੋਤ ਸਮਝਦੇ ਹਾਂ, ਤਾਂ ਇਹ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪ ਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਅਸੀਂ ਇਹ ਧਰਤੀ ਤੇ ਕੀ ਕਰਨਾ ਆ? ਕੀ ਪੈਸਾ ਕਮਾਉਣਾ ਆ? ਪੈਸਾ ਕਮਾਉਣ ਫਿਰ ਇਸ ਤਰ੍ਹਾਂ ਕਬੀਲਦਾਰੀ ਸਾਂਭਣੀ ਆ। ਤਾਂ ਉਹ ਸਮਾਂ ਵੀ ਆਵੇਗਾ ਜਦੋਂ ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਜਦੋਂ ਲੇਖਾ ਵੀ ਹੋਵੇਗਾ, ਜਦੋਂ ਪਏ ਹੋਵਾਂਗੇ ਧਰਤੀ ਤੇ ਬੇਸੁੱਧ ਜੀ ਸੁੱਕੀ ਹੋਈ ਲੱਕੜ ਦੇ ਵਾਂਗ ਉਹ ਧਰਤੀ ਤੇ ਪਏ ਹੋਵਾਂਗੇ, ਜਦੋਂ ਬੁਲਾਏ ਨਹੀਂ ਬੋਲਾਂਗੇ, ਤਾਂ ਉਹ ਅੰਤਮ ਸੰਸਕਾਰ ਸਭ ਕੁਝ ਹੋਵੇਗਾ ਜੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਹੀ ਕਰਨ, ਆ ਜਿਹੜੀ ਜ਼ਿੰਦਗੀ ਰਹਿੰਦੀ ਆ ਇਹ ਗੁਰੂ ਲੇਖੇ ਲੱਗ ਜਾਈਏ, ਇਹੀ ਅਰਦਾਸ ਆ, ਇਹ ਗੁਰੂ ਲੇਖੇ ਲੱਗ ਜਾਵੇ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।